ਜਦੋਂ ਉਹਨਾਂ ਨੂੰ ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਉਹਨਾਂ ਨੂੰ ਇਹ ਯਾਦ ਆ ਜਾਂਦਾ ਇਹਨਾਂ ਨੂੰ।
ਸਾਡੀਆਂ ਦੁਕਾਨਾਂ ਬੰਦ ਪਈਆਂ, ਚਾਰ ਦਿਨ ਹੋ ਗਏ ਅਸੀਂ ਵਿਹਲੇ ਬੈਠੇ ਹਾਂ। ਕਿੱਥੋਂ ਅਸੀਂ ਖਾਵਾਂਗੇ ਰੋਟੀ, ਕਿੱਥੇ ਜਾਵਾਂਗੇ ਅਸੀਂ?
ਤੁਸੀਂ ਸਰਕਾਰਾਂ ਨੂੰ ਪੁੱਛ ਰਹੇ ਹੋ ਕਿ ਕੀ ਗਲਤ ਹੋਇਆ, ਕੀ ਨਹੀਂ। ਤੁਸੀਂ ਤਾਂ ਰੇੜੀਆਂ ਵੀ ਚੱਕ ਕੇ ਲੈ ਗਏ, ਉਹਨਾਂ ਦਾ ਕੀ ਸੀਗਾ? ਉਹ ਵਿਚਾਰੇ ਕੰਮ ਹੀ ਕਰ ਰਹੇ ਸੀਗੇ, ਉਹਨਾਂ ਕੋਲ ਖਾਣ ਨੂੰ ਕੁਝ ਨਹੀਂ ਹੋਏਗਾ, ਫਿਰ ਕੀ ਕਰਨਗੇ ਉਹ?
ਜਿਹੜੀ ਇਹਨਾਂ ਨੇ ਆਪਣੇ ਹਦੂਦਾਂ ਦੇ ਅੰਦਰ ਕੰਸਟਰਕਸ਼ਨ ਕੀਤੀ ਹੋਈ ਹੈ, ਉਹ ਵੀ ਢਾਈਏ। ਇਹ ਕਿਸ ਪਾਸੇ ਦਾ ਕਾਨੂੰਨ ਹੈ ਜਾਂ ਕਿਸ ਪਾਸੇ ਦੀ ਇਨਸਾਨੀਅਤ ਹੈ ਕਿ ਲੋਕਾਂ ਦੇ ਘਰ 'ਚ ਜਿਹੜੀ ਚੀਜ਼ਾਂ ਬਣੀਆਂ ਵੀ ਉਹ ਵੀ ਧੱਕਾ? ਇਹ ਤਾਂ ਮੈਨੂੰ ਇਹ ਫੀਲ ਹੁੰਦਾ ਹੈ ਕਿ ਪਤਾ ਨਹੀਂ ਕੋਈ ਜਿਹੜਾ ਮੌਜੂਦਾ ਐਮਐਲਏ ਹੈ ਜਾਂ ਮੇਅਰ ਹੈ, ਇਹਨਾਂ ਨਾਲ ਕੋਈ ਆਪਣੀ ਪਰਸਨਲ ਖੁੰਦਕ ਕੱਢ ਰਿਹਾ ਹੈ ਜਾਂ ਕੋਈ ਕੋਈ ਆਪਣਾ ਕੋਈ ਵੈਰ ਕੱਢ ਰਿਹਾ ਇਹਨਾਂ ਨਾਲ। ਇਹ ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ, ਜਿਹੜਾ ਇਹ ਤੁਸੀਂ ਲੋਕਾਂ ਨਾਲ ਧੱਕਾ ਕਰ ਰਹੇ ਹੋ, ਇਹ ਤੁਹਾਡੀ ਝੋਲੀ ਚ ਆਉਣ ਵਾਲਾ ਹੈ ਸਤਾਈ ਚ। ਪਹਿਲਾਂ ਤਾਂ ਇਹ ਐਮਸੀ ਇਲੈਕਸ਼ਨਾਂ ਚ ਆ ਜਾਣਾ ਇਹਨਾਂ ਦੀ ਝੋਲੀ 'ਚ, ਫਿਰ ਮੁੜ ਕੇ ਸਤਾਈ 'ਚ ਜਿਹੜੇ ਚੋਣਾਂ ਆ ਰਹੀਆਂ, ਉਹਦੇ 'ਚ ਇਹਨਾਂ ਦੀ ਝੋਲੀ 'ਚ ਸਾਰਾ ਕੁਝ ਆ ਜਾਣਾ।
ਕਦੀ ਪਾਣੀ ਵੜ ਜਾਂਦਾ ਗਿਆ ਨਾ, ਫਿਰ ਚਾਰ ਚਾਰ ਫੁੱਟ ਕੋਈ ਸਾਨੂੰ ਆ ਕੇ ਨਹੀਂ ਪੁੱਛਦਾ। ਕਦੀ ਆਹ ਧਰਨੇ ਲੱਗਦੇ ਨੇ, ਕਦੀ ਸਾਡੀਆਂ ਦੁਕਾਨਾਂ ਢਾਈਆਂ ਜਾਂਦੀਆਂ ਨੇ। ਕੱਲੀ ਇਨਕਰੋਚਮੈਂਟ ਦਾ ਜੋ ਮਸਲਾ ਸੀਗਾ, ਉਹ ਮਸਲਾ ਇਨਕਰੋਚਮੈਂਟ ਦਾ ਸੀਗਾ, ਨਾ ਕਿ ਘਰ ਢਾਣ ਦਾ। ਸਰਕਾਰਾਂ ਆਂਦੀਆਂ ਤਾਂ ਕੋਈ ਕੰਮ ਕਰਦੀਆਂ, ਰਾਜੇ ਦਾ ਕੰਮ ਹੁੰਦਾ ਪ੍ਰਜਾ ਨੂੰ ਵਸਾਉਣਾ, ਨਾ ਕਿ ਉਜਾੜਨਾ।
ਮੋਹਾਲੀ ਗਿਆਰਾਂ ਫੇਸ ਵਿੱਚ ਉੱਨੀ ਸੌ ਚੁਰਾਸੀ ਦੇ ਦੰਗਾ ਪੀੜਤਾਂ ਵੱਲੋਂ ਲਗਾਏ ਗਏ ਧਰਨੇ ਨੂੰ ਸਮਰਥਨ ਦੇਣ ਲਈ ਕਿ ਸਮਾਜ ਸੇਵੀ ਰਣਜੀਤ ਸਿੰਘ ਰਾਣਾ ਜੀ ਪਹੁੰਚੇ ਨੇ। ਰਾਣਾ ਜੀ, ਅਹ ਕਿੱਦਾਂ ਦੇਖਦੇ ਹੋ ਜੋ ਦੰਗਾ ਪੀੜਤਾਂ ਨੂੰ ਵੱਲੋਂ ਜੋ ਦਸ, ਪੰਦਰਾਂ, ਵੀਹ, ਪੰਜਾਹ ਸਾਲਾਂ ਤੋਂ ਇੱਥੇ ਬੈਠੀ ਨੇ, ਦੁਕਾਨਾਂ ਖੋਲੀ, ਸੋ ਉਹਨਾਂ ਦੀ ਦੁਕਾਨਾਂ ਨੂੰ ਪੰਜਾਬ ਸਰਕਾਰ ਦੇ ਹੁਕਮਾਂ ਤੇ ਗਮਾਡਾ ਵੱਲੋਂ ਜੋ ਤੋੜਿਆ ਜਾ ਰਿਹਾ?
ਦੇਖੋ ਜੀ, ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ ਇਹ ਦੇਖੋ, ਜਦੋਂ ਇਹਨਾਂ ਨਾਲ ਪਹਿਲਾਂ ਬੇਇਨਸਾਫੀ ਹੋਈ ਦਿੱਲੀ ਦੇ ਵਿੱਚ ਵੀ, ਠੀਕ ਹੈ ਨਾ, ਇਹਨਾਂ ਦਾ ਗਲਾ 'ਚ ਹਾਰ ਆਪਣਾ ਟਾਇਰ ਪਾ ਪਾ ਕੇ ਇਹਨੂੰ ਸਾੜਿਆ ਗਿਆ, ਠੀਕ ਹੈ ਨਾ। ਉਦੋਂ ਵਿਚਾਰੇ ਇਹ ਇੱਥੇ ਆ ਕੇ ਬਸੇ ਸੀਗੇ, ਬੜੀ ਮੁਸ਼ਕਿਲ ਆਇਆ, ਇਹਨਾਂ ਨੇ ਆਪਣਾ ਰੋਜੀ ਰੋਟੀ ਆਪਣੀ ਚਲਾਈ ਸੀਗੀ। ਤੇ ਉਹ ਦੇਖੋ ਹੁਣ ਇਹ ਸਰਕਾਰ ਇੰਨਾ ਮਾੜਾ ਕਰ ਰਹੀ ਨਾ, ਇਹ ਵੈਸੇ ਚੰਗੀ ਗੱਲ ਨਹੀਂ ਹੈਗੀ, ਇਹਨਾਂ ਵਾਸਤੇ ਨਹੀਂ ਕਰਨਾ ਚਾਹੀਦਾ ਸੀ ਇੱਦਾਂ। ਬਹੁਤ ਮਾੜੀ ਕੀਤੀ ਜਾ ਰਹੀ ਹੈ ਇਸ ਟਾਈਮ। ਦੇਖੋ, ਛੋਟੇ ਛੋਟੇ ਇਹਨਾਂ ਨੇ ਥੋੜੇ ਬਰਾਂਡੇ ਕਿੰਨਾ ਕੁ, ਅਹ, ਜੇ ਤਿੰਨ ਫੁੱਟ ਇਹਨਾਂ ਅੱਗੇ ਕੱਢ ਵੀ ਲਿਆ, ਕਿਹੜੀ ਬੜੀ ਆਫਤ ਆ ਗਈ ਹੈ। ਲੋਕਾਂ ਨੇ ਇੰਨੇ ਇੰਨੇ ਨਜਾਇਜ਼ ਕਬਜ਼ੇ ਕੀਤੇ ਹੋਏ ਆ ਮੋਹਾਲੀ ਵਿੱਚ, ਪਹਿਲਾਂ ਉਹਨਾਂ ਨੂੰ ਖਾਲੀ ਕਰਾ ਲਓ। ਇਹ ਤਾਂ ਵਿਚਾਰੇ ਬੜੀ ਮੁਸ਼ਕਿਲ ਆਪਣੀ ਰੋਜੀ ਰੋਟੀ ਚਲਾਉਂਦੇ ਆ, ਇਹਨਾਂ ਇਹੀ ਇਹਨਾਂ ਦਾ ਰੁਜ਼ਗਾਰ ਹੈ, ਹੋਰ ਕੀ ਇਹਨਾਂ ਦੇ ਕੋਲ?
ਚਾਹਤੇ ਜੋ ਸਰਕਾਰ ਨੂੰ ਭੁਗਤਣਾ ਪਏਗਾ।
ਖਮਿਆਜਾ ਜ਼ਰੂਰ ਜੀ, ਇਹਨਾਂ ਕਿੱਥੇ ਭੁਗਤਣਾ ਹੀ ਪੈਣਾ ਇਹਨਾਂ ਨੂੰ, ਸਰਕਾਰਾਂ ਨੂੰ। ਜਿਹੜੇ ਵੀ ਕੋਈ ਵੀ ਲੀਡਰ ਹੈ, ਦੇਖੋ ਜੀ, ਅਮ ਰੋਟੀਆਂ ਨਹੀਂ ਸੇਕਣੀਆਂ ਚਾਹੀਦੀਆਂ ਇਸ ਟਾਈਮ, ਇਹਨਾਂ ਦੇ ਨਾਲ ਖੜਨਾ ਚਾਹੀਦਾ।
ਇਹਨਾਂ ਨੂੰ ਹਾਲੇ ਤੱਕ ਕੋਈ ਪ੍ਰਸ਼ਾਸਨਿਕ ਅਧਿਕਾਰੀ ਜੋ ਹਾਲੇ ਤੱਕ ਨਹੀਂ ਪਹੁੰਚਿਆ, ਕੋਈ ਅਧਿਕਾਰੀ ਨਹੀਂ ਪਹੁੰਚਿਆ।
ਕੋਈ ਵੀ, ਭਾਵੇਂ ਕੁਲਵੰਤ ਸਿੰਘ ਹੈ, ਭਾਵੇਂ ਕੋਈ ਹੋਰ ਹੈਗਾ, ਜਿਹੜੇ ਖੜਨਾ ਚਾਹੀਦਾ, ਆ ਕੇ ਨਾਲ ਖੜਨਾ ਚਾਹੀਦਾ। ਜਦੋਂ ਉਹਨੂੰ ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਉਹਨਾਂ ਨੂੰ ਇਹ ਯਾਦ ਆ ਜਾਂਦਾ ਇਹਨਾਂ ਨੂੰ, ਠੀਕ ਹੈ ਨਾ? ਸਭ ਤੋਂ ਵੱਧ ਵੋਟ ਇੱਥੇ ਪੈਂਦੀ ਹੈ, ਠੀਕ ਹੈ ਨਾ? ਹੁਣ ਜਦੋਂ ਵੋਟਾਂ ਆਉਣਗੇ, ਫਿਰ ਇੱਥੇ ਖੜਨਗੇ ਆ ਕੇ। ਹੁਣ ਕਿਉਂ ਨਹੀਂ ਕੁਲਵੰਤ ਸਿੰਘ, ਭਾਵੇਂ ਕੋਈ ਵੀ ਹੋਵੇ, ਖੜਨਾ ਚਾਹੀਦਾ ਨਾਲ ਆ ਕੇ ਇਹਨਾਂ ਦੇ, ਇਹਦਾ ਸਹਾਰਾ ਬਣਨਾ ਚਾਹੀਦਾ।
ਜੇਕਰ ਸਰਕਾਰ ਨਹੀਂ ਸੁਣਦੀ, ਜੇਕਰ ਇਸ ਸੰਘਰਸ਼ ਦਾ ਲੰਮੇ ਸਮੇਂ ਤੋਂ ਚੱਲਦਾ, ਤਾਂ ਤੁਸੀਂ ਸਮਰਥਨ ਦੋਗੇ?
ਆਪਾਂ ਨਾਲ ਹੈ ਜੀ। ਆਪਾਂ ਪਹਿਲਾਂ ਵੀ ਜਦੋਂ ਇਹਨਾਂ ਦੇ ਉਹ ਇਹਨਾਂ ਦੇ ਕਹਿੰਦੇ ਖਾਲੀ ਕਰਾਣੇ ਆ, ਉਦੋਂ ਵੀ ਦੋ ਹਜ਼ਾਰ ਸਤਾਰਾਂ ਚ ਇਹਨਾਂ ਨਾਲ ਖੜੇ ਸੀ, ਹੁਣ ਵੀ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਨਾਲ ਖੜਾਂਗੇ।
ਸਾਡੇ ਨਾਲ ਹੋਰ ਵੀ ਜੋ ਦੰਗਾ ਪੀੜਤ ਨੇ, ਪਰਿਵਾਰ ਨੂੰ ਇੱਥੇ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਕਿਸ ਤਰ੍ਹਾਂ ਵੇਖਦੇ ਹੋ ਭੈਣਾ, ਜਿਹੜਾ ਅ, ਅ, ਸਰਕਾਰ ਵੱਲੋਂ ਲਗਾਤਾਰ ਜੋ ਧੱਕਾ ਕੀਤਾ ਜਾ ਰਿਹਾ, ਤੁਹਾਡੇ ਜੋ ਘਰ ਨੇ, ਦੁਕਾਨਾਂ ਤੋੜੇ ਜਾ ਰਹੇ?
ਸਰ, ਬਹੁਤ ਮਾੜਾ ਜੋ ਵੀ ਹੋ ਰਿਹਾ ਹੈ। ਈਵਨ ਦੋ ਤਿੰਨ ਤੀਹ ਸਾਲ ਹੋ ਗਏ, ਚਾਲੀ ਸਾਲ ਹੋ ਗਏ ਲੋਕਾਂ ਨੂੰ ਇੱਥੇ ਕੰਮ ਕਰਦੇ, ਤੇ ਉਦੋਂ ਨਹੀਂ ਇਹਨਾਂ ਨੂੰ ਯਾਦ ਆਇਆ ਕਿ ਇਹ ਇਲੀਗਲ ਨਹੀਂ ਹੈ ਕੁਛ ਨੇ। ਜਦੋਂ ਸਾਰੇ ਸੈੱਟ ਨੇ, ਜਦੋਂ ਸਾਰਿਆਂ ਨੂੰ ਲੋੜ ਹੈ ਸਾਡੀ ਕਿ ਹਨਾ ਅਸੀਂ ਕੰਮ ਕਰਨਾ ਹੈ, ਅਸੀਂ ਹਨਾ ਲੋਕ ਬੱਚਿਆਂ ਦੇ ਵਿਆਹ ਕਰਨੇ ਹੈ, ਉਦੋਂ ਤੁਹਾਨੂੰ ਯਾਦ ਆਇਆ ਕਿ ਹਾਂਜੀ ਇਹ ਤਾਂ ਇਲੀਗਲ ਬਣੀਆਂ ਹੋਈਆਂ। ਉਦੋਂ ਤੁਸੀਂ ਤੋੜਨ ਨੂੰ ਵੀ ਆ ਗਏ ਹਨਾ। ਘੱਟੋ ਘੱਟ ਇਹ ਤਾਂ ਦੇਖੋ ਫੈਮਿਲੀ ਕੀ ਕਰੇਗੀ। ਅਸੀਂ ਤਾਂ ਯੰਗ ਆ, ਅਸੀਂ ਕੁਝ ਵੀ ਕਰ ਲਾਂਗੇ। ਜਿਹੜੇ ਪੇਰੈਂਟਸ ਨੇ ਇੱਥੇ, ਉਹ ਕੀ ਕਰਨਗੇ? ਉਹ ਇੰਨੇ ਬਜ਼ੁਰਗ ਹੋ ਗਏ, ਉਹਨਾਂ ਕੋਲ ਹੈਗਾ ਕੁਝ ਰੀਜ਼ਨ ਕਿ ਕਿੱਥੇ ਜਾ ਕੇ ਕੀ ਕਰ ਲੈਣਗੇ ਇਕੱਲੇ?
ਪਿੰਡ ਦੇ ਅਕੋਰਡਿੰਗ ਜਿੰਨੀ ਕਿ ਉਹਨਾਂ ਨੇ ਕੀਤਾ ਵੀ ਜੋ ਇੰਨਾ ਇੰਨੀ ਕੁ ਜਗ੍ਹਾ ਤੋੜਦੇ ਆ, ਉਸ ਤੋਂ ਉਸ ਤੋਂ ਇਲਾਵਾ ਵੀ ਤੋੜਿਆ ਜਾ ਰਿਹਾ, ਉਸ ਤੋਂ ਇਲਾਵਾ
ਉਹਨਾਂ ਕੁ ਤਾਂ ਅਸੀਂ ਤੋੜ ਦਿੱਤੇ ਸੀ ਸ਼ੈੱਡ, ਜਿੰਨੇ ਕੋ ਉਹਨਾਂ ਨੇ ਅਸੀਂ ਆਪਣੇ ਆਪ ਹੀ ਉਹਨਾਂ ਦੇ ਨਾਲ ਅਗਰੀ ਸੀਗੇ, ਅਸੀਂ ਤੋੜ ਦਿੱਤੇ ਸੀਗੇ। ਹੁਣ ਤੁਸੀਂ ਕਹਿ ਰਹੇ ਹੋ ਕਿ ਅਸੀਂ ਤੋਂ ਦੁਕਾਨਾਂ ਵੀ ਤੋੜਾਂਗੇ। ਅਸੀਂ ਦੱਸੋ ਕਿੱਥੇ ਸੜਕਾਂ ਤੇ ਥੋੜੀ ਆ ਜਾਂਗੇ। ਸਾਡੇ ਛੋਟੇ ਛੋਟੇ ਬੱਚੇ, ਅਸੀਂ ਵਿਆਹ ਕਰਨੇ ਕੱਲ ਨੂੰ, ਬੱਚਿਆਂ ਦਾ ਕਿੱਥੋਂ ਖਾਵਾਂਗੇ? ਅਸੀਂ ਬਾਹਰ ਬੈਠੇ ਆ, ਸ਼ਟਰ ਖੋਲ, ਸਾਡੀਆਂ ਦੁਕਾਨਾਂ ਬੰਦ ਪਈਆਂ, ਚਾਰ ਦਿਨ ਹੋ ਗਏ ਅਸੀਂ ਵਿਹਲੇ ਬੈਠੇ ਆ। ਕਿੱਥੋਂ ਅਸੀਂ ਖਾਵਾਂਗੇ ਰੋਟੀ, ਕਿੱਥੇ ਜਾਵਾਂਗੇ ਅਸੀਂ?
ਕੀ ਮੰਗ ਕਰਦੇ ਹੋ ਸਰਕਾਰ ਤੋਂ ਇਸ ਦਾ ਪੱਕੇ ਤੌਰ ਤੇ ਕੋਈ?
ਈਵਨ ਦੋ ਹੁਣ ਜਿਵੇਂ ਸਾਰੇ ਬੈਠੇ ਆ ਨਾ, ਸਾਰੇ ਗੱਲ ਕਰ ਰਹੇ ਆ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਤੁਸੀਂ ਸਾਰਿਆਂ ਨੂੰ ਗੱਲ ਕਰਨ ਦਿਓ ਜਿਨ੍ਹਾਂ ਦੀ ਦੁਕਾਨਾਂ ਟੁੱਟੀਆਂ, ਠੀਕ ਹੈ। ਸਰਕਾਰਾਂ ਬੋਲਦੀਆਂ, ਇੱਕ ਦੂਜੇ ਬਾਰੇ ਬੋਲਦੀਆਂ, ਤੁਹਾਡਾ ਬਹੁਤ ਬੋਲ ਅਸੀਂ ਸੁਣ ਲਿਆ, ਅਸੀਂ ਸਾਰਿਆਂ ਨੇ ਸੁਣ ਲਿਆ, ਬਟ ਉਹਨਾਂ ਦੀ ਤਾਂ ਸੁਣੋ ਜਿਨ੍ਹਾਂ ਦੀ ਪ੍ਰੋਬਲਮ ਹੈ। ਹੁਣ ਮੇਰੇ ਡੈਡ ਦੀ ਦੁਕਾਨ ਹੈ, ਠੀਕ ਹੈ, ਉਹਨਾਂ ਦੀ ਵੀ ਟੁੱਟ ਰਹੀ ਹੈ, ਤੇ ਘੱਟੋ ਘੱਟ ਉਹਨਾਂ ਨੂੰ ਪੁੱਛੋ ਕਿ ਤੁਹਾਡਾ ਕੀ ਦਰਦ ਹੈ। ਤੁਸੀਂ ਸਰਕਾਰਾਂ ਨੂੰ ਪੁੱਛ ਰਹੇ ਹੋ ਕਿ ਕੀ ਗਲਤ ਹੋਇਆ, ਕੀ ਨਹੀਂ।
ਤੁਹਾਡੀ ਕੀ ਮੰਗ ਹੈ? ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਨੂੰ?
ਮੈਂ ਤਾਂ ਉਹੀ ਚਾਹੁੰਦੀ ਹਾਂ ਕਿ ਜਿਵੇਂ ਸਭ ਚੱਲ ਰਿਹਾ ਉਵੇਂ ਚੱਲਦਾ ਰਹੇ। ਤੁਸੀਂ ਦੁਕਾਨਾਂ ਨਾ ਤੋੜੋ, ਕਿਸੇ ਦਾ ਰੋਜ਼ਗਾਰ ਕਿਉਂ ਤੋੜ ਰਹੇ ਹੋ? ਤੁਸੀਂ ਤਾਂ ਰੇਹੜੀਆਂ ਵੀ ਚੱਕ ਕੇ ਲੈ ਗਏ, ਉਹਨਾਂ ਦਾ ਕੀ ਸੀਗਾ? ਉਹ ਵਿਚਾਰੇ ਕੰਮ ਹੀ ਕਰ ਰਹੇ ਸੀਗੇ। ਉਹਨਾਂ ਕੋਲ ਖਾਣ ਨੂੰ ਕੁਝ ਨਹੀਂ ਹੋਏਗਾ, ਫਿਰ ਕੀ ਕਰਨਗੇ ਉਹ?
ਜਾਣਾ ਕਿੱਥੇ, ਰੋਟੀ ਕਿੱਥੋਂ ਖਾਣੀ ਆਪਾਂ ਗੁਰਦੁਆਰੇ
ਹਲਕੇ ਦਾ
ਹੁਣ ਕੱਲ ਨੂੰ
ਬਹਿਣਾ।
ਕੋਈ ਮੌਜੂਦਾ ਸਰਕਾਰ ਦਾ ਕੋਈ, ਹਲਕੇ ਦਾ ਕੋਈ ਵਿਧਾਇਕ ਤੁਹਾਡੇ ਕੋਲ ਪਹੁੰਚਿਆ ਹਾਲੇ ਤੱਕ?
ਚਾਰ ਦਿਨ ਹੋ ਗਏ ਅਸੀਂ ਵਿਹਲੇ ਬੈਠੇ ਆ।
ਕੋਈ ਨਹੀਂ ਪਹੁੰਚਿਆ। ਅੱਜ ਜਿਨ੍ਹਾਂ ਨੇ ਇਹ ਕਰਿਆ, ਤੁਸੀਂ ਤਾਂ ਰੇਹੜੀਆਂ ਵੀ ਚੱਕ ਕੇ ਲੈ ਗਏ, ਉਹਨਾਂ ਦਾ ਕੀ ਸੀਗਾ? ਉਹ ਵਿਚਾਰੇ ਕੰਮ ਹੀ ਕਰ ਰਹੇ ਸੀਗੇ। ਉਹਨਾਂ ਕੋਲ ਖਾਣ ਨੂੰ ਕੁਝ ਨਹੀਂ ਹੋਏਗਾ, ਫਿਰ ਕੀ ਕਰਨਗੇ ਉਹ? ਜਾਂ ਤਾਂ ਰੁਕੋ, ਤੁਸੀਂ ਗੱਲ ਸੁਣੋ ਕਿ ਚੱਲ ਠੀਕ ਹੈ, ਕਿਸੇ ਦਾ ਹੋਰ ਵੀ ਓਪੀਨੀਅਨ ਹੋ ਸਕਦਾ ਹੈ ਤੁਹਾਡੇ ਬਿਨਾ, ਠੀਕ ਹੈ। ਤੁਸੀਂ ਮਾੜੀ ਜੀ ਗੱਲ ਸੁਣ ਕੇ ਤੁਸੀਂ ਭੱਜ ਗਏ ਹੋ ਕਿ ਹਾਂ ਇਹਨਾਂ ਨੇ ਸਾਨੂੰ ਇਹ ਕਹਿਤਾ ਕਿ ਤੁਸੀਂ ਸਰਕਾਰਾਂ ਬਾਰੇ ਬੋਲਣ ਆਏ ਹੋ। ਤੁਸੀਂ ਗੱਲ ਤੇ ਸੁਣੀ ਨਹੀਂ।
ਗੱਲ ਅਸੀਂ ਕਿਉਂ ਬੋਲਣਾ ਹੈ? ਸਾਨੂੰ ਆਪਣੇ ਕੰਮ ਤੋਂ ਮਤਲਬ ਹੈ, ਹਨਾ? ਤੁਸੀਂ ਸਾਨੂੰ ਪੁੱਛੋ ਸਾਡੀ ਕੀ ਮਜਬੂਰੀ ਹੈ। ਹੁਣ ਇਹਨਾਂ ਨੂੰ ਮਾੜਾ ਜਿਹਾ ਬੋਲਤਾ ਤੇ ਭੱਜ ਲਿਆ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਦੁਕਾਨ ਨੂੰ ਤੁਹਾਡੀ?
ਨਹੀਂ ਆਂਟੀ, ਤੁਸੀਂ ਵੀ ਨਾਲ ਹੀ ਰਹਿਣ ਦਿਓ।
ਸਮਾਂ ਹੋ ਗਿਆ ਤੁਹਾਨੂੰ?
ਯਾਰ, ਮੈਂ ਤਾਂ ਆ ਰਹਿਣੀ ਸਾਹਮਣੇ।
ਸਾਨੂੰ ਸਰ ਤੀਹ ਸਾਲ ਹੋ ਗਏ ਤੀਹ ਸਾਲਾਂ ਤੋਂ ਸਾਡੀ ਇੱਥੇ ਦੁਕਾਨ ਹੈਗੀ ਹੈ ਤੇ ਹੁਣ ਤੁਸੀਂ ਕਹਿ ਰਹੇ ਹੋ ਤੁਸੀਂ ਦੁਕਾਨਾਂ ਖਾਲੀ ਕਰੋ।
ਆਈ ਹੋਣਾ।
ਇੰਨੀ ਉਮਰਾਂ ਚ ਆ ਕੇ ਦੱਸੋ ਅਸੀਂ ਕਿੱਥੇ ਦੁਕਾਨਾਂ ਬਣਾਵਾਂਗੇ? ਜਾਂ ਤਾਂ ਸਾਨੂੰ ਕੋਈ ਜਗ੍ਹਾ ਦਿਓ, ਦੁਕਾਨ ਦਿਓ, ਕੋਈ ਮਕਾਨ ਦਿਓ, ਅਸੀਂ ਕੁਝ ਕਰੀਏ। ਅਸੀਂ ਸੜਕਾਂ ਤੇ ਆ ਗਏ ਹਾਂ।
ਨਹੀਂ ਆਂਟੀ,
ਸੜਕਾਂ ਤੇ ਹੁਣ ਅਸੀਂ ਦੱਸੋ ਕੀ ਕਰੀਏ?
ਯਾਰਾਂ ਫੇਸ ਖੜੇ ਹਾਂ ਦੰਗਾ ਪੀੜਤਾਂ ਦੇ ਇਸ ਧਰਨੇ ਨੂੰ ਸਮਰਥਨ ਦੇਣ ਲਈ ਇੱਕ ਸੀਨੀਅਰ ਅਕਾਲੀ ਆਗੂ ਰਮਨਦੀਪ ਬਾਬਾ ਜੀ ਪਹੁੰਚੇ ਨੇ। ਬਾਬਾ ਸਾਹਿਬ, ਕਿਵੇਂ ਦੇਖਦੇ ਹੋ ਜੋ ਪੰਜਾਬ ਸਰਕਾਰ ਵੱਲੋਂ, ਗਮਾਡਾ ਵੱਲੋਂ ਇਹਨਾਂ ਦੰਗਾ ਪੀੜਤਾਂ ਨੂੰ ਧੱਕਾ ਕੀਤਾ ਜਾ ਰਿਹਾ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ, ਕੋਈ ਦਸ ਸਾਲ ਤੋਂ, ਵੀਹ ਸਾਲ ਤੋਂ ਬੈਠਾ ਹੈ, ਇਹਨਾਂ ਦੁਕਾਨਾਂ ਜੋ ਤੋੜੇ ਜਾਂਦੇ?
ਦੇਖੋ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹ ਇੱਕ ਬਹੁਤ ਬੜੀ ਤਰਾਸਦੀ ਹੈ, ਵਿਚਾਰਿਆਂ ਨੂੰ ਚੁਰਾਸੀ ਤੋਂ ਲੈ ਕੇ ਅੱਜ ਤੱਕ ਇਹਨਾਂ ਨਾਲ ਧੱਕਾ ਹੀ ਹੁੰਦਾ ਆ ਰਿਹਾ। ਅਕਾਲੀ ਦਲ ਜਦੋਂ ਇਹ ਮਕਾਨ ਹੋਏ ਅਲਾਟ ਹੋਏ ਇਹਨਾਂ ਨੂੰ, ਇਹਨਾਂ ਨੂੰ ਤੁਹਾਨੂੰ ਪਤਾ ਹੋਏਗਾ ਕਿ ਇਹਨਾਂ ਦੇ ਮਕਾਨ ਢਾਣ 'ਚ, ਜਿਹੜੇ ਥਾਣੇ ਦੇ ਸਾਹਮਣੇ ਵਾਲੇ ਮਕਾਨ ਆ, ਉਹ ਢਾਣ ਵਾਸਤੇ ਆਰਡਰ ਹੋ ਗਏ ਸੀ। ਉਸ ਟਾਈਮ ਸਾਡੇ ਉਦੋਂ ਦੇ ਮੌਜੂਦਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਸਟੈਂਡ ਲੈ ਕੇ ਇਹਨਾਂ ਨੂੰ ਨੋਟੀਫਾਈ ਕਰਾ ਕੇ ਦਿੱਤਾ ਮਕਾਨਾਂ ਨੂੰ ਕਿ ਵੀ ਇਹ ਨਹੀਂ। ਹੁਣ ਆਪਾਂ ਕਰੀਏ ਜਿਹੜਾ ਅੱਜ ਦਾ ਮੁੱਦਾ, ਅੱਜ ਦੇ ਮੁੱਦੇ ਬਾਰੇ ਤੁਸੀਂ ਆਪ ਭਲੀ ਭਾਂਤੀ ਜਾਣੂ ਹੋ। ਲੋਕ ਸ਼ਰੀਫ ਇੰਨੇ ਹੈ, ਇਹਨਾਂ ਨੇ ਜਿਹੜੀ ਇਨਕਰੋਚਮੈਂਟ, ਇਹ ਰੌਲਾ ਤਾਂ ਇਹ ਬਾਰੇ ਨਾ ਕਿ ਇਨਕਰੋਚਮੈਂਟ ਹੋਈ ਵੀ ਹੈ, ਜਿਹੜੀ ਇਨਕਰੋਚਮੈਂਟ ਹੋਈ ਵੀ ਸੀ, ਜਿਹੜੇ ਸ਼ੈੱਡ ਇਹਨਾਂ ਨੇ ਬਾਹਰ ਕੱਢੇ ਹੋਏ ਸੀ, ਛੱਜੇ ਕੱਢੇ ਹੋਏ ਸੀ, ਟੀਨ ਪਾਏ ਹੋਏ ਸੀ ਕਾਮਨ ਏਰੀਆ 'ਚ, ਲੋਕ ਇਸ ਚੀਜ਼ ਵਾਸਤੇ ਵਧਾਈ ਦੇ ਪਾਤਰ ਹੈ ਕਿ ਉਹਨਾਂ ਨੇ ਆਪ ਸਰਕਾਰ ਨੂੰ ਕਿਹਾ ਕਿ ਤੁਸੀਂ ਨਾ ਖੇਚਲ ਕਰੋ, ਅਸੀਂ ਆਪ ਕਰ। ਤੁਸੀਂ ਦੇਖੋਗੇ ਉਧਰਲੇ ਪਾਸੇ, ਕੈਮਰਾਮੈਨ ਸਾਹਿਬ ਨੂੰ ਕਹੂੰਗਾ ਕਿ ਬੇਨਤੀ ਕਿ ਉਧਰ ਦੇਖੇ ਹੋ, ਕੱਲੇ ਕੱਲੇ ਨੇ ਆਪਣਾ ਸ਼ੈੱਡ ਹਟਾ ਲਿਆ। ਉਹ ਤੋਂ ਬਾਅਦ ਵੀ ਹੁਣ ਇਹ ਕਹਿ ਰਹੇ ਆ ਕਿ ਜਿਹੜਾ ਇਹਨਾਂ ਦੇ ਅੰਦਰ, ਜਿਹੜੀ ਇਹਨਾਂ ਨੇ ਆਪਣੇ ਹਦੂਦਾਂ ਦੇ ਅੰਦਰ ਕੰਸਟਰਕਸ਼ਨ ਕੀਤੀ ਹੋਈ ਹੈ, ਉਹ ਵੀ ਢਾਈਏ। ਇਹ ਕਿਸ ਪਾਸੇ ਦਾ ਕਾਨੂੰਨ ਹੈ ਜਾਂ ਕਿਸ ਪਾਸੇ ਦੀ ਇਨਸਾਨੀਅਤ ਹੈ ਕਿ ਲੋਕਾਂ ਦੇ ਘਰ 'ਚ ਜਿਹੜੀ ਚੀਜ਼ਾਂ ਬਣੀਆਂ ਵੀ ਉਹ ਵੀ ਧੱਕਾ? ਇਹ ਤਾਂ ਮੈਨੂੰ ਇਹ ਫੀਲ ਹੁੰਦਾ ਹੈ ਕਿ ਪਤਾ ਨਹੀਂ ਕੋਈ ਜਿਹੜਾ ਮੌਜੂਦਾ ਐਮਐਲਏ ਹੈ ਜਾਂ ਮੇਅਰ ਹੈ, ਇਹਨਾਂ ਨਾਲ ਕੋਈ ਆਪਣੀ ਪਰਸਨਲ ਖੁੰਦਕ ਕੱਢ ਰਿਹਾ ਹੈ ਜਾਂ ਕੋਈ ਕੋਈ ਆਪਣਾ ਕੋਈ ਵੈਰ ਕੱਢ ਰਿਹਾ ਨਾ।
ਬਾਬਾ ਜੀ, ਇੱਥੇ ਸਕੂਲ ਵੀ ਨੇ ਨਾ, ਮੈਂ ਪਹਿਲਾਂ ਵੀ ਕਵਰੇਜ ਕਰਕੇ ਗਿਆ, ਉਹਨਾਂ ਦੱਸਿਆ ਕਿ ਚਾਰ ਪੰਜ ਸਕੂਲ ਨੇ ਤੇ ਪੈਟਰੋਲ ਪੰਪ ਲੱਗਿਆ, ਤੇ ਉਹਨਾਂ ਦੇ ਖਿਲਾਫ ਉਹ ਵੀ ਜੇ ਦੇਖਿਆ ਜਾਵੇ ਉੱਥੇ ਪਬਲਿਕ ਬਹੁਤ ਇਕੱਠੀ ਹੁੰਦੀ ਹੈ, ਬੜਾ ਉਹ ਲੱਗਦਾ ਇਕੱਠ ਉੱਥੇ। ਉਹਨਾਂ ਨੂੰ ਕਿਉਂ ਨਹੀਂ ਕਹਿੰਦੇ ਕਹਿੰਦੇ ਉਹਨਾਂ ਉਹਨਾਂ ਵੱਲੋਂ ਪੈਸਾ ਚੜਾਇਆ ਜਾ ਰਿਹਾ?
ਗੱਲ ਬਾਈ ਜੀ, ਇਸ ਜਿਸ ਏਰੀਏ 'ਚ ਵੀ ਸਕੂਲ ਲੱਗਣਗੇ, ਜਿਸ ਏਰੀਏ 'ਚ ਵੀ, ਇਹ ਤਾਂ ਪਹਿਲਾਂ ਗਮਾਡਾ ਦੀ ਗਲਤੀ ਰਹੀ ਕਿ ਬਈ ਇੰਨੀ ਡੈਂਸਲੀ ਪੋਪੂਲੇਟਡ ਏਰੀਏ 'ਚ, ਇਹ ਤੁਸੀਂ ਆਪ ਦੇਖ ਸਕਦੇ ਹੋ ਕਿ ਛੋਟੇ ਜਿਹੇ ਇੱਕ ਬਲਾਕ 'ਚ ਪੰਜਾਹ ਸੱਠ ਸੌ ਲੋਕ ਰਹਿ ਰਹੇ ਹੈ। ਇੰਨੀ ਡੈਂਸਲੀ ਪੋਪੂਲੇਟਡ ਏਰੀਆ 'ਚ ਸਕੂਲ ਤਿੰਨ ਤਿੰਨ ਚਾਰ ਚਾਰ ਸਕੂਲ ਅਲਾਟ ਕਰਤੇ, ਫਿਰ ਉੱਥੇ ਅੱਗੇ ਜਾ ਕੇ ਪੰਪ ਅਲਾਟ ਕਰਤਾ, ਉੱਥੇ ਜਾ ਕੇ ਛੋਟੀ ਮਾਰਕੀਟ ਅਲਾਟ ਕਰਤੀ। ਇਹ ਤਾਂ ਇਹਨਾਂ ਨੂੰ ਸਰਕਾਰਾਂ ਨੂੰ ਚਾਹੀਦਾ ਸੀ, ਸਰਕਾਰਾਂ ਨੂੰ ਚਾਹੀਦਾ ਸੀ ਕਿ ਇੱਦਾਂ ਦੀ ਕੋਈ ਅਲਾਟਮੈਂਟ ਨਾ ਕਰਦੇ ਜਿਹਦੇ ਨਾਲ ਕਿ ਬਈ ਜਿੰਨੀ ਡੈਂਸਲੀ ਪੋਪੂਲੇਟਡ ਆ, ਹੋਰ ਡੈਂਸਲੀ ਪੋਪੂਲੇਟਡ ਹੋ ਜਾਂਦੀ।
ਬਾਬਾ ਜੀ, ਇੱਕ ਪਾਸੇ ਜੇ ਦਿੱਲੀ ਵਿੱਚ ਬਹੁਤ ਸਾਰੇ ਜੋ ਦੰਗਾ ਪੀੜਤਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ ਨੇ, ਇੱਕ ਪਾਸੇ ਪੰਜਾਬ ਸਰਕਾਰ ਲਗਾਤਾਰ ਧੱਕਾ ਕਰ ਰਹੀ, ਲੱਗਦਾ ਕਿ ਇਸ ਦਾ ਕੋਈ ਨਾ ਕੋਈ ਜ਼ਿਆਦਾ ਬਹੁਤ ਜ਼ਿਆਦਾ ਵੱਡਾ ਇਫੈਕਟ ਪੈ ਸਕਦਾ ਹੈ ਇਸ ਇਲੈਕਸ਼ਨ ਤੇ ਵੀ, ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਤੇ?
ਮੈਂ ਹੁਣ ਵੀ ਜਦੋਂ ਮੈਂ ਬੋਲ ਰਿਹਾ ਸੀ, ਮੈਂ ਉਹੀ ਕਿਹਾ ਇੱਕ ਨਾ ਨਾਈ ਤੋਂ ਬੰਦੇ ਨੇ ਪੁੱਛਿਆ, ਨਾਈ ਨਾਈ ਮੇਰੇ ਸਿਰ 'ਤੇ ਬਾਲ ਕਿਤਨੇ? ਕਹਿੰਦਾ, ਘਬਰਾਓ ਮਤ ਜਵਾਨ, ਇਹ ਤੁਹਾਰੀ ਝੋਲੀ ਮੇਂ ਹੀ ਆਏਂਗੇ। ਇਹ ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ, ਜਿਹੜਾ ਇਹ ਤੁਸੀਂ ਲੋਕਾਂ ਨਾਲ ਧੱਕਾ ਕਰ ਰਹੇ ਹੋ, ਇਹ ਤੁਹਾਡੀ ਝੋਲੀ ਚ ਆਉਣ ਵਾਲਾ ਹੈ ਸਤਾਈ ਚ। ਪਹਿਲਾਂ ਤਾਂ ਇਹ ਐਮਸੀ ਇਲੈਕਸ਼ਨਾਂ ਚ ਆ ਜਾਣਾ ਇਹਨਾਂ ਦੀ ਝੋਲੀ 'ਚ, ਫਿਰ ਮੁੜ ਕੇ ਸਤਾਈ 'ਚ ਜਿਹੜੇ ਚੋਣਾਂ ਆ ਰਹੀਆਂ, ਉਹਦੇ 'ਚ ਇਹਨਾਂ ਦੀ ਝੋਲੀ 'ਚ ਸਾਰਾ ਕੁਝ ਆ ਜਾਣਾ, ਕਿ ਜੋ ਇਹ ਕਰ ਰਹੇ ਹੈ, ਇਹ ਸਭ ਕੁਝ ਇਹਨਾਂ ਦੀ ਝੋਲੀ 'ਚ ਆ ਜਾਣਾ।
ਸ਼੍ਰੋਮਣੀ ਅਕਾਲੀ ਦਲ ਲੈਂਡ ਪੂਲਿੰਗ ਦੇ ਸਮੇਂ ਵੀ ਐਨ ਡਟ ਕੇ ਖੜੇ ਆ ਤੇ ਹੜ੍ਹ ਪੀੜਤਾਂ ਵਾਸਤੇ ਵੀ ਡਟ ਕੇ ਖੜੇ ਆ, ਤੇ ਹੁਣ ਇਹਨਾਂ ਵਾਸਤੇ ਵੀ ਤੁਸੀਂ ਸਮਰਥਨ ਦੇ ਰਹੇ ਹੋ, ਲੱਗਦਾ ਕਿ ਇਹਨਾਂ ਚੀਜ਼ਾਂ ਦਾ ਫਲ ਜ਼ਰੂਰ ਮਿਲੇਗਾ ਦੋ ਹਜ਼ਾਰ ਸਤਾਈ?
ਦੇਖੋ ਸਰ, ਅਸੀਂ ਫਲ ਨਾ ਮਿਲੇ, ਅਸੀਂ ਫਲ ਪਿੱਛੇ ਇਹ ਕੰਮ ਨਹੀਂ ਕਰ ਰਹੇ। ਅਸੀਂ ਇਹ ਕੰਮ ਇਸ ਵਾਸਤੇ ਕਰ ਰਹੇ ਹਾਂ ਕਿ ਇਹ ਸਾਡੇ ਪਰਿਵਾਰ ਹੈ, ਇਹ ਸੋਨੀਆ ਕੁੜੀ ਹੈ, ਇੱਥੇ ਰਹਿੰਦੀ ਹੈ, ਇੱਥੇ ਹੋਰ ਪਰਿਵਾਰ ਹੈ ਜਿੰਨੇ ਇੱਥੇ ਰਹਿੰਦੇ ਆ, ਜਿੰਨੇ ਪਰਿਵਾਰ ਹੈ ਆਪਣੇ ਪਰਿਵਾਰ ਹੈ, ਇੱਥੇ ਰਹਿੰਦੇ ਆ। ਅਸੀਂ ਉਹਨਾਂ ਨਾਲ ਔਖੇ ਟਾਈਮ 'ਚ ਖੜ ਰਹੇ ਹਾਂ। ਵੋਟਾਂ ਵਾਟਾਂ ਦਾ ਸਾਨੂੰ ਕੋਈ ਨਹੀਂ, ਇੱਕ ਨਾ ਵੋਟ ਪਾਵੇ, ਇੱਥੋਂ ਸਾਨੂੰ ਕੋਈ ਮਤਲਬ ਨਹੀਂ, ਪਰ ਅਸੀਂ ਤਾਂ ਉਹਨਾਂ ਦੇ ਔਖੇ ਟਾਈਮ 'ਚ ਖੜਨਾ ਹੈ। ਖੜਦੇ ਆਏ ਹਾਂ, ਹੁਣ ਖੜਦੇ ਵੀ ਰਹਾਂਗੇ। ਇੱਥੇ ਭਾਰਤ ਸਾਹਿਬ ਹੈ, ਪ੍ਰਦੀਪ ਸਿੰਘ ਭਾਰਤ, ਇੱਕ ਉੱਘੀ ਉਹ ਹੈ, ਕਾਰੋਬਾਰੀ ਹੈ, ਉਹ ਵੀ ਤੁਸੀਂ ਮੰਨੋ ਚੁਰਾਸੀ ਰਾਈਟਸ ਉਹ ਵੀ ਅਫੈਕਟਡ ਹੈ। ਉਹਨਾਂ ਨੇ ਜਦੋਂ ਉਹਨਾਂ ਨੂੰ ਇਹ ਗੱਲ ਪਤਾ ਲੱਗੀ, ਲੋਕਾਂ ਨੇ ਬਾਅਦ ਪ੍ਰੋਟੈਸਟ ਸ਼ੁਰੂ ਕੀਤਾ, ਉਹਨਾਂ ਨੇ ਇਕੱਲੇ ਇਕੱਲੇ ਅਫਸਰ ਨੂੰ ਪਹਿਲਾਂ ਫੋਨ ਕਰਿਆ, ਲੋਕਾਂ ਨੂੰ ਲੋਕਲ ਫੋਨ ਕਰਿਆ, ਸਾਡੇ ਹਲਕਾ ਇੰਚਾਰਜ ਪਰਮਿੰਦਰ ਸਿੰਘ ਸੁਹਾਣਾ ਜ਼ਿਲ੍ਹਾ ਪ੍ਰਧਾਨ ਨੂੰ ਫੋਨ ਕਰਿਆ ਕਿ ਯਾਰ ਸਾਨੂੰ ਉਹਨਾਂ ਨਾਲ ਖੜਨਾ ਚਾਹੀਦਾ, ਲੋਕ ਅੱਜ ਲੋਕਾਂ ਨੂੰ ਸਾਡੀ ਲੋੜ ਹੈ, ਲੋਕਾਂ ਦੀ ਮੁਸੀਬਤ 'ਚ। ਬਸ ਸਾਡੀ ਜਿਹੜੀ ਮੈਂਟੈਲਿਟੀ ਹੈ ਉਹ ਇਹ ਹੈ ਕਿ ਅਸੀਂ ਲੋਕਾਂ ਨਾਲ ਖੜਨਾ। ਜਿਹੜੀ ਨੀਡ ਬੇਸਡ ਪਾਲਿਸੀ ਦੀ ਇਹ ਸਾਰਾ ਕੁਝ ਨਾ, ਅਗਰ ਨੀਡ ਬੇਸਡ ਪਾਲਿਸੀ ਇੱਥੇ ਇਫੈਕਟਿਵਲੀ ਇੰਪਲੀਮੈਂਟ ਹੋ ਜੇ ਤੇ ਸਾਰੀਆਂ ਜਿਹੜੀਆਂ ਦਿੱਕਤਾਂ ਆ ਰਹੀਆਂ ਕਿ ਕੋਈ ਦਿੱਕਤ ਨਾ ਆਵੇ। ਔਰ ਅਕਾਲੀ ਦਲ ਪੁਰਾਣੇ ਟਾਈਮ ਤੋਂ ਨੀਡ ਬੇਸਡ ਪਾਲਿਸੀ ਦੀ ਮੰਗ ਕਰਦਾ ਆਇਆ ਹੈ, ਔਰ ਜਦੋਂ ਅਸੀਂ ਪਾਵਰ ਚ ਆਏ, ਇਹ ਅੱਜ ਮੈਂ ਤੁਹਾਨੂੰ ਔਨ ਕੈਮਰਾ ਗਰੰਟੀ ਦੇ ਰਿਹਾ ਕਿ ਜਿਸ ਦਿਨ ਅਕਾਲੀ ਦਲ ਸੱਤਾ 'ਚ ਆਇਆ, ਅਸੀਂ ਨੀਡ ਬੇਸਡ ਪਾਲਿਸੀ ਇੰਪਲੀਮੈਂਟ ਕਰਾ ਕੇ ਰਹਾਂਗੇ।
ਬਾਬਾ ਜੀ, ਜਿਸ ਮਨੋਰਥ ਨਾਲ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ ਸੀ, ਲੱਗਦਾ ਕਿ ਉਹਨਾਂ ਦੇ ਦਾਅਵੇ ਵਾਅਦੇ ਜੋ ਖਰੇ ਉਤਰ ਰਹੇ ਨੇ ਤੇ ਉਮੀਦ ਹੈ?
ਜਦੋਂ ਅਕਾਲ ਜਦੋਂ ਦੋ ਹਜ਼ਾਰ ਬਾਈ ਦੀ ਚੋਣਾਂ 'ਚ ਨਾ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ, ਸੋਚ ਕੇ ਤਾਂ ਬਹੁਤ ਕੁਝ ਬਣਾਇਆ ਸੀ, ਕਿਉਂਕਿ ਭਗਵੰਤ ਮਾਨ ਸਾਹਿਬ ਇਸ ਚੀਜ਼ 'ਚ ਬਹੁਤ ਮਹਾਰਤ ਹਾਸਲ ਹੈ ਉਹਨਾਂ ਨੂੰ ਕਿ ਲੋਕਾਂ ਨੂੰ ਕਨਵਿੰਸ ਕਰ ਲੈਂਦੇ ਆ, ਗੱਲਾਂ ਚਲਾ ਲੈਂਦੇ ਆ। ਉਹਨਾਂ ਨੇ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਗੱਲਾਂ ਚਲਾ ਲਿਆ, ਬੇਵਕੂਫ ਬਣਾ ਲਿਆ। ਪਰ ਹੁਣ ਤੁਸੀਂ ਆਪ ਤੁਸੀਂ ਮੀਡੀਆ 'ਚੋਂ ਤੁਸੀਂ ਸਾਰਾ ਦਿਨ ਦੇਖ ਰਹੇ ਹੋ ਪੂਰੇ ਪੰਜਾਬ 'ਚ ਕੀ ਹਾਲ ਹੋ ਰਿਹਾ, ਪੂਰੇ ਪੰਜਾਬ 'ਚ ਕੀ ਹਾਲ ਹੋ ਰਿਹਾ। ਧੱਕਾ ਹਰ ਏਰੀਆ 'ਚ ਧੱਕਾ ਹੋ ਰਿਹਾ ਲੋਕਾਂ ਨਾਲ। ਇਹਨਾਂ ਨੂੰ ਇਹ ਲੱਗਦਾ ਕਿ ਧੱਕਾ ਕਰਾਂਗੇ ਤਾਂ ਲੋਕ ਸਾਡੇ ਮਗਰ ਲੱਗ ਜਾਣਗੇ। ਉਹ ਦਿਨ ਚਲੇ ਗਏ, ਲੋਕ ਅੱਜ ਕੱਲ੍ਹ ਜਾਗਰੂਕ ਹੋ ਗਏ ਹੋਏ ਆ, ਆਪਣੇ ਹੱਕਾਂ ਵਾਸਤੇ ਲੜਨਾ ਜਾਣਦੇ ਆ। ਇਹਨਾਂ ਨੂੰ ਸਤਾਈ 'ਚ ਇਹਨਾਂ ਨੂੰ ਚੰਗੀ ਤਰ੍ਹਾਂ ਇਹਨਾਂ ਨੂੰ ਦੱਸ ਦੇਣਗੇ ਕਿ ਵੀ ਕਿਸ ਭਾਅ ਬੀਤਦੀ ਹੈ।
ਭੈਣੇ, ਤੁਸੀਂ ਵੀ ਇੱਥੇ ਰਹਿੰਦੇ ਹੋ ਗਿਆਰਾਂ ਫੇਸ, ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਵੱਲੋਂ, ਗਮਾਡਾ ਵੱਲੋਂ ਜੋ ਧੱਕਾ ਕੀਤਾ ਜਾ ਰਿਹਾ?
ਜੀ ਭਾਜੀ। ਸਰ, ਇਹ ਤਾਂ ਸ਼ਰੇਆਮ ਧੱਕਾ ਹੈ। ਮੈਂ ਕਹਿੰਦੀ ਹਾਂ ਜਿੰਨੀ ਮਾਰ ਗਿਆਰਾਂ ਫੇਸ ਚੱਲਦਾ ਹੈ, ਸ਼ਾਇਦ ਹੀ ਕੋਈ ਹੋਰ ਕੋਈ ਵੀ ਸੂਬਾ ਜਾਂ ਕੋਈ ਵੀ ਸ਼ਹਿਰ, ਕੋਈ ਵੀ ਪਿੰਡ ਚੱਲਦਾ ਹੋਊਗਾ। ਪਾਣੀ ਕਦੀ ਗਿਆਰਾਂ ਫੇਸ 'ਚ ਆ ਜਾਂਦਾ, ਕਦੀ ਮਹਾਮਾਰੀ ਆ ਜਾਂਦੀ ਹੈ। ਚੁਰਾਸੀ ਦਾ ਦਰਦ ਅਸੀਂ ਹੰਢਾ ਚੁੱਕੇ ਹਾਂ। ਮੈਂ ਚੌਥੀ ਪੀੜ੍ਹੀ ਹਾਂ ਚੁਰਾਸੀ ਦੀ। ਮੇਰੇ ਨਾਨੀ ਜੀ ਨੇ ਚੁਰਾਸੀ ਦਾ ਸੰਤਾਪ ਹੰਢਾਇਆ।
ਕਿੰਨਾ ਕੁਛ ਅਸੀਂ ਸੁਣਿਆ ਉਹਨਾਂ ਦੇ ਮੂੰਹ ਚੋਂ ਤਾਂ ਰੂਹ ਕੰਬ ਜਾਂਦੀ ਹੈ। ਜਦੋਂ ਅਸੀਂ ਸੁਣਦੇ ਹਾਂ ਕਹਾਣੀਆਂ, ਗੱਲਾਂ, ਰੂਹ ਕੰਬ ਜਾਂਦੀ ਹੈ ਜਦੋਂ ਸਾਨੂੰ ਦੱਸਦੇ ਨੇ ਕਿ ਉਹਨਾਂ ਨੇ ਕਿਹੜਾ ਸੰਤਾਪ ਹੰਢਾਇਆ। ਮੈਨੂੰ ਨਹੀਂ ਲੱਗਦਾ ਕਿ ਉਹ ਸੰਤਾਪ ਅਸੀਂ ਹੰਢਾਇਆ, ਕਿਉਂਕਿ ਉਹ ਹਰ ਦਿਨ ਸਾਨੂੰ ਹੰਢਾਉਣਾ ਪੈਂਦਾ, ਹਰ ਦਿਨ। ਕਦੀ ਪਾਣੀ ਵੜ ਜਾਂਦਾ ਗਿਆ ਨਾ, ਫਿਰ ਚਾਰ ਚਾਰ ਫੁੱਟ ਕੋਈ ਸਾਨੂੰ ਆ ਕੇ ਨਹੀਂ ਪੁੱਛਦਾ। ਕਦੀ ਆਹ ਧਰਨੇ ਲੱਗਦੇ ਨੇ, ਕਦੀ ਸਾਡੀਆਂ ਦੁਕਾਨਾਂ ਢਾਈਆਂ ਜਾਂਦੀਆਂ ਨੇ। ਕੱਲੀ ਇਨਕਰੋਚਮੈਂਟ ਦਾ ਜੋ ਮਸਲਾ ਸੀਗਾ, ਉਹ ਮਸਲਾ ਇਨਕਰੋਚਮੈਂਟ ਦਾ ਸੀਗਾ, ਨਾ ਕਿ ਘਰ ਢਾਣ ਦਾ। ਇਹ ਗਿਆਰਾਂ ਫੇਜ਼ ਜੋ ਹੈ, ਇਹ ਚੁਰਾਸੀ ਦੇ ਦੰਗਾ ਪੀੜਤਾਂ ਲਈ ਬਣਾਇਆ ਗਿਆ। ਪੂਰੀ ਮੋਹਾਲੀ ਇਹਨੂੰ ਦੰਗਾ ਪੀੜਤ ਕਲੋਨੀ ਦੇ ਨਾਮ ਨਾਲ ਜਾਣਦੀ ਹੈ ਗਿਆਰਾਂ ਫੇਜ਼ ਨੂੰ। ਦੰਗਾ ਪੀੜਤ ਕਲੋਨੀ ਹੋਣ ਦੇ ਬਾਵਜੂਦ ਇੱਥੇ ਛੋਟੇ ਛੋਟੇ ਕਾਰੋਬਾਰ ਲੋਕਾਂ ਨੇ ਆਪਣੇ ਹੀ ਘਰਾਂ ਦੇ ਵਿੱਚ ਖੋਲ੍ਹੇ ਹੋਏ ਆ ਰੋਜ਼ ਦਾ ਗੁਜ਼ਰ ਬਸਰ ਕਰਨ ਲਈ। ਸ਼ੈੱਡ ਉਤਾਰਨ ਤੋਂ ਬਾਅਦ ਹੁਣ ਇਹ ਕਹਿੰਦੇ ਨੇ ਜਿਹੜੀ ਤੁਹਾਡੀ ਘਰ ਦੇ ਅੰਦਰ ਹੈ, ਜੋ ਤੁਹਾਡੀ ਨਾਰਮਲ ਜੋ ਤੁਹਾਨੂੰ ਅਲਾਟਡ ਹੈ ਉਹੀ ਤੁਸੀਂ ਰੱਖੋ, ਬਾਕੀ ਤੁਸੀਂ ਡੀਮੋਲਿਸ਼ਡ ਕਰ ਦਿਓ। ਮੈਂ ਸਮਝਦੀ ਹਾਂ ਕਿ ਇਹ ਬਹੁਤ ਵੱਡੀ ਨਿਖੇਧੀ ਹੈ ਸਰਕਾਰ ਦੀ। ਜੇ ਇਸ ਹਿਸਾਬ ਨਾਲ ਅਸੀਂ ਦੇਖਾਂਗੇ ਤਾਂ ਸਾਨੂੰ ਸਿਰਫ ਇੱਕ ਕਮਰਾ ਬਚਦਾ ਹੈ ਜੀ। ਜੋ ਅਸੀਂ ਚਾਲੀ ਸਾਲ ਪਹਿਲਾਂ ਅਸੀਂ ਵਿਹੜੇ ਨੂੰ ਇੱਕ ਕਮਰਾ ਬਣਾਇਆ, ਸਾਨੂੰ ਉਹ ਵੀ ਤੋੜਨਾ ਪਏਗਾ ਤੇ ਵਿਹੜੇ ਨੂੰ ਵੀ ਤੋੜਨਾ ਪਏਗਾ। ਸਰ, ਅਸੀਂ ਜਾਵਾਂਗੇ ਕਿੱਥੇ? ਅਸੀਂ ਤਾਂ ਪਹਿਲਾਂ ਹੀ ਚੁਰਾਸੀ ਦੇ ਮਾਰੇ ਹੋਏ ਆ। ਮੁੱਦੇ ਦੀ ਗੱਲ ਇਹ ਹੈ ਕਿ ਸਾਨੂੰ ਦੁਬਾਰਾ ਉਸ ਸੰਤਾਪ 'ਚ ਤੁਸੀਂ ਨਾ ਧੱਕੋ। ਬਹੁਤ ਔਖੇ ਅਸੀਂ ਉੱਠੇ ਆ। ਸੋ ਸਾਡੀ ਤਾਂ ਤੁਸੀਂ ਮਦਦ ਕਰੋ, ਰਹਿਮ ਕਰੋ ਬਸ ਜਿੰਨਾ ਹੋ ਸਕਦਾ। ਸਾਨੂੰ ਗੁਜ਼ਾਰਾ ਕਰਨ ਲਈ ਮਜਬੂਰ, ਮਤਲਬ ਐਦਾਂ ਦਾ ਕੁਝ ਕਰ ਕਰਨ ਲਈ ਮਜਬੂਰ ਨਾ ਕਰੋ। ਦੇਖੋ, ਦਿਲ 'ਚ ਇੰਨਾ ਦੁੱਖ ਹੈ, ਇੰਨਾ ਜ਼ਾਹਿਰ ਵੀ ਨਹੀਂ ਕਰ ਸਕਦੇ। ਜਾਂ ਤਾਂ ਤੁਸੀਂ ਸਾਡੇ ਵਾਸਤੇ ਕੁਝ ਸੋਚੋ, ਫਿਰ ਫਿਰ ਤੁਸੀਂ ਸਾਨੂੰ ਢਾਹੋ, ਪਹਿਲਾਂ ਢਾਹੋ ਨਾ ਸਾਨੂੰ।
ਤੁਸੀਂ ਹਲਕੇ ਦੇ ਜੋ ਵਿਧਾਇਕ ਨੇ ਕੁਲਵੰਤ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ?
ਜੀ ਜੀ ਬਿਲਕੁਲ, ਗੱਲਬਾਤ ਕਰਨ ਦੀ ਕੋਸ਼ਿਸ਼ ਤਾਂ ਕੀਤੀ ਹੀ ਹੈ। ਉਹ ਸਾਨੂੰ ਮੇਰੇ ਹਿਸਾਬ ਨਾਲ ਉਹ ਗ੍ਰੀਨਰੀ ਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੇ ਨੇ ਕਿ ਹਾਂ ਅਸੀਂ ਸਾਫ਼ ਸੁਥਰਾ ਮਾਹੌਲ ਰੱਖੀਏ। ਉਹ ਸਾਨੂੰ ਜੇ ਸਾਨੂੰ ਗੰਦਗੀ ਸਮਝਦੇ ਨੇ ਤਾਂ ਮੈਂ ਭਾਈ ਸਾਹਿਬ ਨੂੰ ਬਹੁਤ ਬੇਨਤੀ ਕਰਨਾ ਚਾਹਾਂਗੀ ਕਿ ਗੰਦਗੀ ਇਹਨਾਂ ਲੋਕਾਂ ਨਾਲ ਨਹੀਂ ਹੈ, ਇਹਨਾਂ ਲੋਕਾਂ ਨਾਲ ਹੀ ਤੁਹਾਡੇ ਸਿਰ ਦੇ ਉੱਪਰ ਤਾਜ ਹੈ। ਜੇ ਤੁਸੀਂ ਸੋਚਦੇ ਹੋ ਵੀ ਸਾਰਾ ਅਸੀਂ ਬਿਊਟੀਫੁਲ ਸਿਟੀ ਬਣਾਉਣੀ ਹੈ, ਬਿਊਟੀਫੁਲ ਸਿਟੀ ਤਾਂ ਤੁਹਾਡੇ ਸਿਰ ਤੇ ਜਿਹੜਾ ਤਾਜ ਬਣਾਇਆ, ਬਹੁਤ ਵੱਡੀ ਜਨਸੰਖਿਆ ਗਿਆਰਾਂ ਫੇਜ਼ ਦੇ ਅੰਦਰ ਹੈ, ਤਾਜ ਤੁਹਾਨੂੰ ਗਿਆਰਾਂ ਫੇਜ਼ ਦੇ ਅੰਦਰੋਂ ਹੀ ਮਿਲਿਆ। ਸੋ ਤੁਸੀਂ ਸਾਨੂੰ ਉਸ ਨਿਗਾਹ ਨਾਲ ਨਾ ਦੇਖੋ, ਸਾਡੇ ਤੇ ਰਹਿਮ ਕਰੋ। ਤੁਹਾਡੇ ਤੋਂ ਸਾਨੂੰ ਉਮੀਦ ਹੈ। ਸਰਕਾਰਾਂ ਆਂਦੀਆਂ ਤਾਂ ਕੋਈ ਕੰਮ ਕਰਦੀਆਂ, ਰਾਜੇ ਦਾ ਕੰਮ ਹੁੰਦਾ ਪ੍ਰਜਾ ਨੂੰ ਵਸਾਉਣਾ, ਨਾ ਕਿ ਉਜਾੜਨਾ।